ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਸ਼ੇਖ ਫਰੀਦ ਜੀ ਦਾ ਅੱਜ ਸਾਰੇ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਸ਼ੇਖ ਫਰੀਦ ਜੀ ਦੀ ਜ਼ਿੰਦਗੀ ਦੇ ਨਾਲ ਜੁੜਿਆ ਇੱਕ ਕਿੱਸਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਬਾ ਸ਼ੇਖ ਫਰੀਦ ਜੀ ਦਾ ਪੂਰਾ ਨਾਮ ਫਰੀਦ ਉਦੀਨ ਮਸੌਦ ਗੰਜੇ ਸ਼ੱਕਰ ਸੀ, ਜਿਨ੍ਹਾਂ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਮੁਲਤਾਨ ਦੇ ਕੋਠੇਵਾਲ ਦੇ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਸ਼ੇਖ ਜਮਾਲੁੱਦੀਨ ਸੀ। ਬਾਬਾ ਸ਼ੇਖ ਫਰੀਦ ਜੀ ਦਾ ਸੁਭਾਅ ਇੰਨਾ ਨਿੱਘਾ ਸੀ ਤੇ ਆਪ ਇੰਨੇ ਮਿੱਠ ਬੋਲੜੇ ਸੁਭਾਅ ਦੇ ਸਨ ਕਿ ਆਪ ਨੂੰ ਲੋਕ ਗੰਜੇ ਸ਼ੱਕਰ ਕਹਿ ਕੇ ਵੀ ਬੁਲਾਉਣ ਲੱਗੇ, ਜਿਸ ਕਰਕੇ ਆਪ ਨੂੰ ਸ਼ੱਕਰਗੰਜ ਜਾਂ ਗੰਜ ਸ਼ੱਕਰ ਕਹਿ ਕੇ ਦੁਨੀਆ ਨੇ ਨਾਮ ਦਿੱਤਾ। ਆਪ ਨੂੰ ਬਚਪਨ ਤੋਂ ਹੀ ਪਰਮਾਤਮਾ ਦੇ ਨਾਮ ਦੀ ਚੇਟਕ ਲੱਗੀ ਤੇ ਚੇਟਕ ਲਾਉਣ ਦੇ ਵਿੱਚ ਮਾਂ ਦਾ ਵੱਡਾ ਹੱਥ ਰਿਹਾ। ਆਪ ਜੀ ਦੇ ਮਾਤਾ ਜੀ ਵੀ ਬੜੇ ਭਗਤੀ ਵਾਲੇ ਸੁਭਾਅ ਵਾਲੇ ਸਨ। ਬੜਾ ਸਾਫ਼ ਸੁਥਰਾ ਉਹਨਾਂ ਦਾ ਜੀਵਨ, ਭਗਤੀ ਵਾਲਾ ਜੀਵਨ ਸੀ ਤੇ ਆਪਣੇ ਬੱਚੇ ਨੂੰ ਵੀ ਪਰਮਾਤਮਾ ਦੇ ਨਾਮ ਨਾਲ ਜੋੜਨ ਲਈ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਤੇ ਉਸ ਕੋਸ਼ਿਸ਼ ਦੇ ਵਿੱਚ ਸਫਲ ਵੀ ਹੋਏ। ਬਾਬਾ ਸ਼ੇਖ ਫਰੀਦ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਰ ਸ਼ਬਦ ਅਤੇ ਇੱਕ ਸੌ ਬਾਰਾਂ ਸ਼ਲੋਕ ਰਾਗ ਸੂਹੀ ਅਤੇ ਰਾਗ ਆਸਾ ਦੇ ਵਿੱਚ ਦਰਜ ਨੇ। ਬਚਪਨ ਦੇ ਵਿੱਚ ਇੱਕ ਵਾਰ ਜਦੋਂ ਭਗਤੀ ਦੇ ਨਾਲ ਜੋੜਨ ਲਈ ਮਾਤਾ ਜੀ ਨੇ, ਬਾਬਾ ਸ਼ੇਖ ਫਰੀਦ ਜੀ ਦੇ ਮਾਤਾ ਜੀ ਨੇ ਇਹਨਾਂ ਨੂੰ ਕਿਹਾ ਕਿ ਭਗਤੀ ਕਰ ਤੇ ਪਰਮਾਤਮਾ ਸ਼ੱਕਰ ਦਿੰਦਾ ਹੈ। ਜੋ ਮੁਸੱਲਾ ਜਿਸ ਦੇ ਉੱਤੇ ਬੈਠ ਕੇ ਬਾਬਾ ਸ਼ੇਖ ਫਰੀਦ ਜੀ ਭਗਤੀ ਕਰਦੇ ਸਨ ਤੇ ਉਹਨਾਂ ਦੀ ਅੱਖ ਤੋਂ ਚੋਰੀ ਆਪ ਜੀ ਦੇ ਮਾਤਾ ਜੀ ਉਹਨਾਂ ਦੇ ਮੁਸੱਲੇ ਦੇ ਥੱਲੇ ਸ਼ੱਕਰ ਦੀ ਇੱਕ ਪੁੜੀ ਰੱਖ ਦਿੰਦੇ ਸਨ। ਤਾਂ ਸ਼ੇਖ ਫਰੀਦ ਜੀ ਨੂੰ ਜਦੋਂ ਉਹਨਾਂ ਨੇ ਭਗਤੀ ਕਰਕੇ ਉੱਠਣਾ ਤਾਂ ਮੁਸੱਲਾ ਚੁੱਕ ਕੇ ਦੇਖਣਾ ਤੇ ਦੇਖਣਾ ਥੱਲੇ ਸ਼ੱਕਰ ਦੀ ਪੁੜੀ ਪਈ ਹੋਈ ਹੈ ਤੇ ਉਹਨਾਂ ਨੂੰ ਇਹੀ ਲੱਗਣਾ ਕਿ ਪਰਮਾਤਮਾ ਆਪ ਮੈਨੂੰ ਸ਼ੱਕਰ ਦੇ ਰਿਹਾ। ਤੇ ਮਾਤਾ ਜੀ ਨੇ ਵੀ ਇਸੇ ਤਰ੍ਹਾਂ ਬਾਬਾ ਸ਼ੇਖ ਫਰੀਦ ਨੂੰ ਕਹਿਣਾ ਕਿ ਪਰਮਾਤਮਾ ਦੀ ਬੰਦਗੀ ਕੀਤਿਆਂ ਪਰਮਾਤਮਾ ਸ਼ੱਕਰ ਦਿੰਦਾ ਹੈ। ਕਈ ਸਾਲ ਇਸੇ ਤਰ੍ਹਾਂ ਚੱਲਦਾ ਰਿਹਾ, ਕਈ ਸਾਲ ਇਸੇ ਤਰ੍ਹਾਂ ਜਿਹੜਾ ਸ਼ੱਕਰ ਮਾਤਾ ਜੀ ਅੱਖ ਬਚਾ ਕੇ ਜਿਹੜੀ ਹੈ ਆਪਣੇ ਬੱਚੇ ਤੋਂ, ਬਾਬਾ ਸ਼ੇਖ ਫਰੀਦ ਤੋਂ ਅੱਖ ਬਚਾ ਕੇ ਮੁਸੱਲੇ ਦੇ ਥੱਲੇ ਰੱਖ ਦਿੰਦੇ ਤੇ baba farid ji ਭਗਤੀ ਤੋਂ ਉੱਠਦੇ ਤੇ ਮੁਸੱਲਾ ਚੁੱਕ ਕੇ ਦੇਖਦੇ ਕਿ ਥੱਲੇ ਸ਼ੱਕਰ ਪਈ ਹੋਈ ਹੈ। ਤਾਂ ਸ਼ੇਖ ਫਰੀਦ ਜੀ ਇੱਕ ਦਿਨ ਬੰਦਗੀ ਦੇ ਵਿੱਚ ਜੁੜੇ ਹੋਏ ਨੇ, ਪਰ ਮਾਤਾ ਜੀ ਨੂੰ ਸ਼ੱਕਰ ਜਿਹੜਾ ਮੁਸੱਲੇ ਥੱਲੇ ਰੱਖਣ ਦਾ ਚੇਤਾ ਭੁੱਲ ਗਿਆ। ਪਰ ਜਦੋਂ ਬਾਬਾ ਸ਼ੇਖ ਫਰੀਦ ਜੀ ਉੱਠੇ ਤਾਂ ਉਹਨਾਂ ਮੁਸੱਲੇ ਦੇ ਥੱਲੇ ਦੇਖਿਆ ਕਿ ਸਾਰੀ ਧਰਤੀ ਹੀ ਸ਼ੱਕਰ ਬਣੀ ਪਈ ਹੈ। ਤਾਂ ਉਹਨਾਂ ਨੇ ਆਪਣੀ ਮਾਤਾ ਜੀ ਨੂੰ ਕਿਹਾ ਕਿ ਮਾਂ, ਤੂੰ ਮੈਨੂੰ ਇੰਨੇ ਸਾਲ ਝੂਠ ਹੀ ਬੋਲਦੀ ਰਹੀ, ਮਾਂ ਤੂੰ ਤਾਂ ਮੈਨੂੰ ਕਦੇ ਦੱਸਿਆ ਹੀ ਨਹੀਂ ਕਿ ਸ਼ੱਕਰ ਦੇ ਨਾਲੋਂ ਵੀ ਕੁਝ ਮਿੱਠਾ ਹੈ ਤੇ ਉਹ ਉਹਦਾ ਜਿਹੜਾ ਸਵਾਦ ਹੈ ਉਸ ਸਵਾਦ ਦੇ ਅੱਗੇ ਦੁਨੀਆ ਦੇ ਸਾਰੇ ਸਵਾਦ ਫਿੱਕੇ ਨੇ। ਇਹ ਬੋਲ ਸਨ ਸ਼ੇਖ ਫਰੀਦ ਜੀ ਦੇ ਆਪਣੀ ਮਾਂ ਨੂੰ ਜਿਹੜੇ ਉਹਨਾਂ ਨੇ ਬੋਲੇ ਜਦੋਂ ਉਹਨਾਂ ਦੀ ਪਰਮਾਤਮਾ ਦੇ ਨਾਲ ਲਿਵ ਲੱਗ ਗਈ। ਸ਼ੇਖ ਫਰੀਦ ਜੀ ਕੁਤਬਦੀਨ ਬਖਤਿਆਰ ਕਾਕੀ ਦੇ ਸ਼ਾਗਿਰਦ ਹੋਏ, ਜਿਨ੍ਹਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਇੱਕ ਵਾਰ ਕਾਬੁਲ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਕੁਤੁਬਦੀਨ ਬਖਤਿਆਰ ਕਾਕੀ ਨੇ ਬਾਬਾ ਫਰੀਦ ਨੂੰ ਕਿਹਾ ਕਿ ਤੁਸੀਂ ਆਪਣੀ ਪੜ੍ਹਾਈ ਜਿਹੜੀ ਆ ਉਹ ਪੂਰੀ ਕਰਕੇ ਦਿੱਲੀ ਆ ਜਾਣਾ। ਤੇ ਦਿੱਲੀ ਦੇ ਵਿੱਚ ਜਿੱਥੇ ਕੁਤਬ ਮੀਨਾਰ ਹੈ, ਕੁਤਬ ਮੀਨਾਰ ਦੇ ਕੋਲ ਹੀ ਬਖਤਿਆਰ ਕਾਕੀ ਦੀ ਦਰਗਾਹ ਵੀ ਹੈ। ਬਾਬਾ ਸ਼ੇਖ ਫਰੀਦ ਜੀ ਬਖਤਿਆਰ ਕਾਕੀ ਤੋਂ ਬਾਅਦ ਉਹਨਾਂ ਦੀ ਗੱਦੀ ਦੇ ਵਾਰਸ ਬਣੇ। ਆਪ ਜੀ ਨੇ ਦੁਨੀਆ ਨੂੰ, ਲੋਕਾਈ ਨੂੰ ਉਸ ਪਰਮਾਤਮਾ ਦੇ ਨਾਮ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਕਾਵਿ ਭਾਵ ਕਵਿਤਾਵਾਂ ਪੰਜਾਬੀ ਸੰਗ੍ਰਹਿ ਦੇ ਵਿੱਚ ਬਾਬਾ ਫਰੀਦ ਜੀ ਦੀਆਂ ਕਈ ਰਚਨਾਵਾਂ ਪ੍ਰਚਲਿਤ ਨੇ। ਬਾਬਾ ਸ਼ੇਖ ਫਰੀਦ ਜੀ ਨੇ ਜਿਹੜੀ ਦੁਨੀਆ ਨੂੰ ਏਕਤਾ ਦੀ ਇੱਕ ਚੇਟਕ ਲਾਈ, ਏਕਤਾ ਦਾ ਜਿਹੜਾ ਪਾਠ ਪੜ੍ਹਾਇਆ। ਬਾਬਾ ਫਰੀਦ ਜੀ ਨੇ ਕਈ ਧਾਰਮਿਕ ਯਾਤਰਾਵਾਂ ਕੀਤੀਆਂ ਤੇ ਕਈ ਭਾਸ਼ਾਵਾਂ ਦੇ ਵਿੱਚ ਵੀ ਆਪ ਮਾਹਿਰ ਸਨ। ਬਾਬਾ ਸ਼ੇਖ ਫਰੀਦ ਜੀ ਦਾ ਪਾਕ ਪਟਨ ਦੇ ਵਿੱਚ ਬਾਰਾਂ ਸੌ ਪੈਂਹਠ ਈਸਵੀ ਦੇ ਵਿੱਚ ਦੇਹਾਂਤ ਹੋਇਆ। ਬਾਰਾਂ ਸੌ ਪੈਂਹਠ ਈਸਵੀ ਦੇ ਵਿੱਚ ਆਪ ਅਕਾਲ ਪੁਰਖ ਦੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਤੇ ਪਾਕ ਪਟਨ ਦੇ ਵਿੱਚ ਹੀ ਆਪ ਦੇ ਮ੍ਰਿਤਕ ਸਰੀਰ ਨੂੰ ਦਫਨਾਇਆ ਗਿਆ। ਅੱਜ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਹੈ ਤੇ ਇਸ ਆਗਮਨ ਪੁਰਬ ਮੌਕੇ ਅਸੀਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।